Salman Khan ਸਰੋਗੇਸੀ ਰਾਹੀਂ ਬਣਨਾ ਚਾਹੁੰਦੇ ਨੇ ਪਿਤਾ, ਪਰ ਆ ਰਹੀਆਂ ਨੇ ਕਈ ਮੁਸ਼ਕਿਲਾਂ। Bollywood ਦੇ ਦਬੰਗ ਖਾਨ Salman Khan ਨੇ ਰੀਸੈਂਟਲੀ ਇੱਕ ਇੰਟਰਵਿਊ ਦਿੱਤਾ। ਇਸ ਦੌਰਾਨ Salman Khan ਨੇ ਆਪਣੀ ਕਈ ਸਾਰੀ ਵਿਸ਼ੇਸ ਦਾ ਖੁਲਾਸਾ ਕੀਤਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਉਹ ਵਿਆਹ ਕਰਾਉਣਾ ਚਾਹੁੰਦੇ ਹਨ, ਤਾਂ ਉਹਨਾਂ ਨੇ ਕਿਹਾ, ਜੀ ਹਾਂ, ਯੋਜਨਾ ਤਾਂ ਹੈ, ਪਰ ਇੱਕ ਨੂੰਹ ਲਈ ਨਹੀਂ, ਇੱਕ ਬੱਚੇ ਲਈ ਸੀ। ਪਰ ਭਾਰਤ ਕਾਨੂੰਨ ਅਨੁਸਾਰ ਇਹ ਸੰਭਵ ਨਹੀਂ ਹੈ। ਤਾਂ ਹੁਣ ਦੇਖਦਾ ਹਾਂ ਕੀ ਹੋ ਸਕਦਾ ਹੈ, ਕਿਵੇਂ ਹੋ ਸਕਦਾ ਹੈ। ਦਰਅਸਲ Salman Khan ਨੂੰ ਬੱਚੇ ਬਹੁਤ ਪਸੰਦ ਹਨ। ਉਹ ਅਕਸਰ ਬੱਚਿਆਂ ਦੇ ਪ੍ਰੋਗਰਾਮ ਦੇ ਵਿੱਚ ਨਜ਼ਰ ਆਉਂਦੇ ਹੈ। ਉਹ ਅਕਸਰ ਆਪਣੇ ਭਤੀਜੇ ਆਹਿਲ ਸ਼ਰਮਾ ਨਾਲ ਸਮਾਂ ਬਿਤਾਉਂਦੇ ਹੋਏ ਨਜ਼ਰ ਆਉਂਦੇ ਨੇ। ਜਦੋਂ ਉਹਨਾਂ ਨੂੰ ਦੱਸਿਆ ਗਿਆ ਕਿ ਕਰਨ ਜੋਹਰ ਬਿਨਾਂ ਵਿਆਹ ਤੋਂ ਦੋ ਬੱਚਿਆਂ ਦੇ ਪਿਤਾ ਬਣ ਚੁੱਕੇ ਹਨ, ਤਾਂ ਇਸ ਦੇ ਜਵਾਬ ਦੇ ਵਿੱਚ Salman Khan ਨੇ ਕਿਹਾ, ਜੀ ਹਾਂ, ਮੈਂ ਵੀ ਅਜਿਹਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਰ ਫਿਰ ਵੀ ਕਾਨੂੰਨ ਬਦਲ ਗਿਆ ਹੈ। ਪਰ ਹੁਣ ਦੇਖਦੇ ਹਾਂ, ਵੈਸੇ ਮੈਨੂੰ ਬੱਚੇ ਬਹੁਤ ਜ਼ਿਆਦਾ ਪਸੰਦ ਨੇ। ਵੈਲ, ਤੁਹਾਡੀ ਕੀ ਰਾਏ ਹੈ Salman Khan ਦੇ ਸਟੇਟਮੈਂਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। Salman Khan ਸਰੋਗੇਸੀ ਰਾਹੀਂ ਬਣਨਾ ਚਾਹੁੰਦੇ ਨੇ ਪਿਤਾ, ਪਰ ਆ ਰਹੀਆਂ ਨੇ ਕਈ ਮੁਸ਼ਕਿਲਾਂ। Bollywood ਦੇ ਦਬੰਗ ਖਾਨ Salman Khan ਨੇ ਰੀਸੈਂਟਲੀ ਇੱਕ ਇੰਟਰਵਿਊ ਦਿੱਤਾ। ਇਸ ਦੌਰਾਨ Salman Khan ਨੇ ਆਪਣੀ ਕਈ ਸਾਰੀ ਵਿਸ਼ੇਸ ਦਾ ਖੁਲਾਸਾ ਕੀਤਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਉਹ ਵਿਆਹ ਕਰਾਉਣਾ ਚਾਹੁੰਦੇ ਹਨ, ਤਾਂ ਉਹਨਾਂ ਨੇ ਕਿਹਾ, ਜੀ ਹਾਂ, ਯੋਜਨਾ ਤਾਂ ਹੈ, ਪਰ ਇੱਕ ਨੂੰਹ ਲਈ ਨਹੀਂ, ਇੱਕ ਬੱਚੇ ਲਈ ਸੀ। ਪਰ ਭਾਰਤ ਕਾਨੂੰਨ ਅਨੁਸਾਰ ਇਹ ਸੰਭਵ ਨਹੀਂ ਹੈ। ਤਾਂ ਹੁਣ ਦੇਖਦਾ ਹਾਂ ਕੀ ਹੋ ਸਕਦਾ ਹੈ, ਕਿਵੇਂ ਹੋ ਸਕਦਾ ਹੈ। ਦਰਅਸਲ Salman Khan ਨੂੰ ਬੱਚੇ ਬਹੁਤ ਪਸੰਦ ਹਨ। ਉਹ ਅਕਸਰ ਬੱਚਿਆਂ ਦੇ ਪ੍ਰੋਗਰਾਮ ਦੇ ਵਿੱਚ ਨਜ਼ਰ ਆਉਂਦੇ ਹੈ। ਉਹ ਅਕਸਰ ਆਪਣੇ ਭਤੀਜੇ ਆਹਿਲ ਸ਼ਰਮਾ ਨਾਲ ਸਮਾਂ ਬਿਤਾਉਂਦੇ ਹੋਏ ਨਜ਼ਰ ਆਉਂਦੇ ਨੇ। ਜਦੋਂ ਉਹਨਾਂ ਨੂੰ ਦੱਸਿਆ ਗਿਆ ਕਿ ਕਰਨ ਜੋਹਰ ਬਿਨਾਂ ਵਿਆਹ ਤੋਂ ਦੋ ਬੱਚਿਆਂ ਦੇ ਪਿਤਾ ਬਣ ਚੁੱਕੇ ਹਨ, ਤਾਂ ਇਸ ਦੇ ਜਵਾਬ ਦੇ ਵਿੱਚ Salman Khan ਨੇ ਕਿਹਾ, ਜੀ ਹਾਂ, ਮੈਂ ਵੀ ਅਜਿਹਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਰ ਫਿਰ ਵੀ ਕਾਨੂੰਨ ਬਦਲ ਗਿਆ ਹੈ। ਪਰ ਹੁਣ ਦੇਖਦੇ ਹਾਂ, ਵੈਸੇ ਮੈਨੂੰ ਬੱਚੇ ਬਹੁਤ ਜ਼ਿਆਦਾ ਪਸੰਦ ਨੇ। ਵੈਲ, ਤੁਹਾਡੀ ਕੀ ਰਾਏ ਹੈ Salman Khan ਦੇ ਸਟੇਟਮੈਂਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।